ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਮੈਂ ਤੁਹਾਡੀ ਆਪਣੀ ਵੀਰਪਾਲ ਕੌਰ। ਅੱਜ ਦਾ ਜੋ ਮੇਰਾ ਵਿਸ਼ਾ ਹੈ ਗੱਲਬਾਤ ਕਰਨ ਦਾ ਹੈ, ਉਹ ਹੈਗਾ ਚੌਧਰ ਜਾਂ ਜ਼ਿੰਮੇਵਾਰੀ। ਇਹ ਸ਼ਬਦ ਮੈਂ ਕਿਉਂ ਵਰਤੇ, ਇਹ ਤੁਹਾਨੂੰ ਮੇਰੀ ਗੱਲਬਾਤ ਦੇ ਵਿੱਚ ਪਤਾ ਲੱਗੂਗਾ। ਬਹੁਤ ਵਾਰ ਇਹ ਹੁੰਦਾ ਹੈ ਕਿ ਜੇ ਅਸੀਂ ਆਪਣੇ ਜ਼ਿਹਨ ਦੇ ਵਿੱਚ ਸ਼ਬਦ ਜ਼ਿੰਮੇਵਾਰੀ ਰੱਖ ਕੇ ਚੱਲਦੇ ਹਾਂ ਤਾਂ ਉਹਦੇ ਜਿਹੜੇ ਨਤੀਜੇ ਆ ਉਹ ਬਹੁਤ ਪੋਜ਼ੀਟਿਵ ਨਿਕਲਦੇ ਆ, ਔਰ ਜੇ ਅਸੀਂ ਚੌਧਰ ਰੱਖ ਕੇ ਚੱਲਦੇ ਹਾਂ ਤਾਂ ਉਹਦੇ ਜਿਹੜੇ ਨਤੀਜੇ ਆ ਉਹ ਬਹੁਤ ਨੈਗੇਟਿਵ ਨਿਕਲਦੇ ਆ। ਕਈ ਵਾਰ ਇਹ ਹੁੰਦਾ ਹੈ ਕਿ ਜਦੋਂ ਇੱਕ ਨੂੰਹ ਸਹੁਰੇ ਘਰ ਆਉਂਦੀ ਹੈ ਤਾਂ ਸਹੁਰੇ ਘਰ ਦੇ ਵਿੱਚ ਉਹਨੂੰ ਉਸਦੀ ਆਸ ਤੋਂ ਕਿਤੇ ਜ਼ਿਆਦਾ ਪਰੇ ਆਜ਼ਾਦੀ ਮਿਲਦੀ ਹੈ। ਹੁਣ ਇਹ ਚੀਜ਼ ਉਹਦੇ ਸਹਾਰੇ ਹੈ ਕਿ ਉਹਨੇ ਉਸ ਆਜ਼ਾਦੀ ਨੂੰ ਕਿਸ ਤਰ੍ਹਾਂ ਲੈਣਾ ਹੈ। ਆਜ਼ਾਦੀ ਤੋਂ ਮਤਲਬ ਉਹ ਚੰਗਾ ਪਾ ਵੀ ਸਕਦੀ ਆ, ਚੰਗਾ ਖਾ ਵੀ ਸਕਦੀ ਆ, ਖੁੱਲ੍ਹ ਕੇ ਗੱਲਬਾਤ ਕਰ ਸਕਦੀ ਹੈ, ਆਪਣੇ ਇਰਾਦੇ ਦੱਸ ਸਕਦੀ ਹੈ, ਮਤਲਬ ਉਹਨੂੰ ਪੁੱਛ ਕੇ ਗੱਲ ਕੀਤੀ ਜਾਂਦੀ ਹੈ, ਹੈ ਨਾ, ਉਹਨੂੰ ਬਰਾਬਰਤਾ ਦਿੱਤੀ ਜਾਂਦੀ ਹੈ ਘਰ ਦੇ ਵਿੱਚ। ਪਰ ਮੈਂ ਬਹੁਤ ਘਰਾਂ ਦੇ ਵਿੱਚ ਦੇਖਿਆ ਏ ਕਿ ਕੁਛ ਕੁੜੀਆਂ ਜਿਹੜੀਆਂ ਹੁੰਦੀਆਂ, ਮੈਂ ਸਾਰੀਆਂ ਦੀ ਗੱਲ ਨਹੀਂ ਕਰੂੰਗੀ, ਕੁਛ ਕੁ ਕੁੜੀਆਂ ਜਿਹੜੀਆਂ ਇਸ ਚੀਜ਼ ਨੂੰ ਗਲਤ ਲੈ ਲੈਂਦੀਆਂ ਏ। ਉਹ ਇਹ ਨਹੀਂ ਸੋਚਦੀਆਂ ਕਿ ਮੈਨੂੰ ਮੇਰੇ ਸਹੁਰਿਆਂ ਨੇ ਆਉਂਦਿਆਂ ਸਾਰ ਇੱਕ ਜ਼ਿੰਮੇਵਾਰੀ ਦਿੱਤੀ ਹੈ ਅਤੇ ਉਸ ਜ਼ਿੰਮੇਵਾਰੀ ਨੂੰ ਮੈਂ ਬਹੁਤ ਪਿਆਰ ਨਾਲ ਨਿਭਾਉਣਾ ਹੈ, ਬਹੁਤ ਸਤਿਕਾਰ ਨਾਲ ਨਿਭਾਉਣਾ ਹੈ। ਜੇ ਤਾਂ ਉਹ ਮਨ ਦੇ ਵਿੱਚ ਇਹ ਮੰਨ ਕੇ ਚੱਲਦੀ ਹੈ ਕਿ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਅਤੇ ਮੈਂ ਘਰ ਨੂੰ ਸਵਰਗ ਬਣਾਉਣਾ ਹੈ, ਮੈਂ ਕੋਈ ਵੀ ਗੱਲਬਾਤ ਹੈ, ਉਹ ਕੋਈ ਘਰ 'ਚ ਕੰਮ ਕਰਦੀ ਹੈ, ਉਹ ਆਪਦੇ ਪਤੀ ਦੀ ਜਿਹੜੀ ਰਾਏ ਲੈਂਦੀ ਹੈ ਜਾਂ ਪਤੀ ਉਹਦੀ ਰਾਏ ਲੈਂਦਾ ਏ, ਤਾਂ ਉਹ ਨਾਲ ਦੀ ਨਾਲ ਆਪਣੇ ਸੱਸ ਸਹੁਰੇ ਦੀ ਵੀ ਰਾਏ ਲੈਂਦੀ ਆ, ਉਹਨਾਂ ਨੂੰ ਵੀ ਵਿੱਚ ਜਦੋਂ ਇਨਵੋਲਵ ਕਰਦੀ ਹੈ ਤਾਂ ਜਿਹੜਾ ਸੱਸ ਸਹੁਰਾ ਹੁੰਦਾ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਹਾਂ, ਸਾਡੀ ਨੂੰਹ ਨੇ ਸਾਨੂੰ ਵੀ ਪੁੱਛਿਆ, ਸਾਨੂੰ ਵੀ ਤਰਜੀਹ ਦਿੱਤੀ। ਇਹ ਤਾਂ ਹੋ ਗਈ ਜ਼ਿੰਮੇਵਾਰੀ। ਪਰ ਇਸ ਦੇ ਉਲਟ ਜਦੋਂ ਕੁਛ ਕੁੜੀਆਂ ਕੀ ਕਰਦੀਆਂ ਏ, ਇਸ ਆਜ਼ਾਦੀ ਨੂੰ ਉਲਟ ਲੈ ਲੈਂਦੀਆਂ, ਉਹ ਜ਼ਿੰਮੇਵਾਰੀ ਦੀ ਜਗ੍ਹਾ ਉਹ ਚੌਧਰ ਸ਼ਬਦ ਵਰਤਣ ਲੱਗ ਜਾਂਦੀਆਂ। ਮੈਂ ਬਹੁਤ ਵਾਰ ਕਈ ਕੁੜੀਆਂ ਨੂੰ ਇਹ ਸੁਣਦੇ ਦੇਖਿਆ ਏ ਕਿ ਮੇਰੀ ਤਾਂ ਨਾ ਜਾਂਦੀ ਦੀ ਚੌਧਰ ਆ, ਬਸ ਇੱਥੇ ਕਹਾਣੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹ ਮੰਨ ਕੇ ਚੱਲੂਗੀ ਕਿ ਮੇਰੀ ਤਾਂ ਜਾਂਦੀ ਦੀ ਚੌਧਰ ਹੈ, ਉਹਦੇ ਪੇਕੇ ਵੀ ਕਹਿੰਦੇ ਆ ਕਿ ਸਾਡੀ ਧੀ ਦੀ ਤਾਂ ਨਾ ਜਾਂਦੀ ਦੀ ਚੌਧਰ ਹੈ ਘਰ ਦੇ ਵਿੱਚ, ਉਦੋਂ ਜਿਹੜੀ ਘਰ ਦੀ ਕਹਾਣੀ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹਦੇ ਮਨ 'ਚ ਚੌਧਰ ਸ਼ਬਦ ਆ ਗਿਆ, ਉਹਨੂੰ ਉਹਨੇ ਕਿਸੇ ਦੀ ਰਾਏ ਨਹੀਂ ਲੈਣੀ, ਉਹਨੇ ਸਿਰਫ ਆਪਦੀ ਰਾਏ ਮੂਹਰੇ ਰੱਖਣੀ ਹੈ, ਆਪਣੀ ਮਰਜ਼ੀ ਕਰਨੀ ਹੈ। ਉੱਥੇ ਜਦੋਂ ਆ ਘਰ ਦਾ ਜਿਹੜਾ ਤਾਣਾ ਬਾਣਾ ਹੈ, ਜਿਹੜਾ ਸਿਸਟਮ ਹੈ, ਰਿਸ਼ਤਿਆਂ ਨਾਤਿਆਂ ਦੇ ਵਿੱਚ ਜਿਹੜੀ ਕੜਵਾਹਟ ਆ ਉਹ ਵਧਣੀ ਸ਼ੁਰੂ ਹੋ ਜੂਗੀ। ਮਾਂ ਬਾਪ ਨੂੰ ਇਹ ਲੱਗੂਗਾ ਕਿ ਇਹ ਆਪਦੀ ਮਰਜ਼ੀ ਕਰਦੀ ਹੈ, ਇਹ ਸਾਨੂੰ ਪੁੱਛਦੀ ਨਹੀਂ ਹੈਗੀ। ਜਦੋਂ ਇੱਦਾਂ ਇੱਦਾਂ ਦੀਆਂ ਗੱਲਾਂ ਹੋਣਗੀਆਂ ਤਾਂ ਕਿਤੇ ਨਾ ਕਿਤੇ ਗੱਲ ਉਹਦੇ ਮਾਪਿਆਂ ਤੱਕ ਵੀ ਪਹੁੰਚੂਗੀ ਵੀ ਭਾਈ ਤੁਹਾਡੀ ਕੁੜੀ ਸਾਨੂੰ ਸਿਆਣਦੀ ਨਹੀਂ, ਸਾਨੂੰ ਪੁੱਛਦੀ ਗਿੱਛਦੀ ਨਹੀਂ। ਸੋ ਜਦੋਂ ਤੁਹਾਨੂੰ ਜ਼ਿੰਮੇਵਾਰੀ ਮਿਲ ਗਈ ਨਾ, ਤਾਂ ਆਪਦੇ ਜਿਹੜੇ ਆਪਦੇ ਪੈਰ ਆ ਉਹ ਜ਼ਮੀਨ 'ਤੇ ਹੀ ਰੱਖੋ, ਪੈਰਾਂ ਨੂੰ ਉੱਪਰ ਨਾ ਲੈ ਜਾਓ ਜ਼ਮੀਨ ਤੋਂ, ਉੱਡਣਾ ਨਾ ਸ਼ੁਰੂ ਕਰੋ। ਪਿਆਰ ਨਾਲ ਰਹੋ ਘਰ ਦੇ ਵਿੱਚ, ਸਾਰੇ ਤੁਹਾਨੂੰ ਸਤਿਕਾਰ ਦੇ ਰਹੇ ਆ, ਸਾਰੇ ਤੁਹਾਨੂੰ ਪੁੱਛ ਕੇ ਗੱਲ ਕਰ ਰਹੇ ਆ, ਤੁਹਾਡਾ ਜਿੱਥੇ ਜੀਅ ਕਰਦਾ ਤੁਸੀਂ ਖੜ੍ਹੇ ਆ, ਕਿਉਂ? ਕਿਉਂਕਿ ਤੁਸੀਂ ਇੱਜ਼ਤ ਦੇ ਸਹੀ ਆ। ਸੋ ਉੱਥੇ ਤੁਹਾਡਾ ਵੀ ਹੱਕ ਬਣਦਾ ਏ ਕਿ ਤੁਸੀਂ ਵੀ ਪਰਿਵਾਰ ਨੂੰ ਉਨਾ ਹੀ ਸਤਿਕਾਰ ਦਿਓ ਜਿੰਨਾ ਸਤਿਕਾਰ ਉਹਨਾਂ ਨੇ ਆਉਂਦਿਆਂ ਸਾਰ ਤੁਹਾਨੂੰ ਦਿੱਤਾ ਏ। ਸੋ ਉਹਦੇ ਨਾਲ ਜਿਹੜੇ ਰਿਸ਼ਤੇ ਨਾਤੇ ਆ ਬਹੁਤ ਖੂਬਸੂਰਤ ਬਣਨਗੇ, ਬਹੁਤ ਪਿਆਰੇ ਬਣਨਗੇ, ਘਰ ਦੇ ਵਿੱਚ ਪਿਆਰ ਬਣਿਆ ਰਹੂਗਾ ਅਤੇ ਜਿਹੜਾ ਆ ਤੁਸੀਂ ਕਿਸੇ ਲਈ ਇਗਜ਼ਾਮਪਲ ਸੈੱਟ ਕਰ ਸਕਦੇ ਆ ਇੱਦਾਂ ਕਰਕੇ। ਸੋ ਅੱਜ ਦਾ ਇਹੀ ਸੀ ਮੇਰਾ ਛੋਟਾ ਜਿਹਾ ਮੇਰਾ ਵਿਸ਼ਾ ਸੀ। ਬਹੁਤ ਦਿਨਾਂ ਦੀ ਇਹ ਚੀਜ਼ ਮੇਰੇ ਮਨ 'ਚ ਚੱਲ ਰਹੀ ਸੀਗੀ, ਕਿਉਂਕਿ ਮੈਂ ਦੇਖਦੀ ਹਾਂ ਆਲੇ ਦੁਆਲੇ ਕਿ ਜਦੋਂ ਕੁੜੀਆਂ ਆਪਦੀ ਜਿਹੜੀ ਆਜ਼ਾਦੀ ਹੈ ਉਹਨੂੰ ਚੌਧਰ ਨਾਲ ਜੋੜ ਦਿੰਦੀਆਂ ਏ, ਕਿਸੇ ਨੂੰ ਪੁੱਛਦੀਆਂ ਨਹੀਂ, ਦੱਸਦੀਆਂ ਨਹੀਂ, ਉਦੋਂ ਜਿਹੜੀ ਰਿਸ਼ਤੇ ਨਾਤੇ ਸਾਡੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਬਾਕੀ ਇੱਕ ਗੱਲ ਹੋਰ, ਜਦੋਂ ਵੀ ਅਸੀਂ ਨਵੇਂ ਘਰੇ ਆਉਂਦੇ ਹਾਂ, ਹਰ ਕਿਸੇ ਨਾਲ ਕੌੜੇ ਮਿੱਠੇ ਤਜਰਬੇ ਜ਼ਰੂਰ ਹੁੰਦੇ ਆ। ਸੋ ਉਹਨੂੰ ਇਹ ਨਾ ਸਮਝਿਆ ਕਰੋ ਕਿ ਉਹ ਆ ਆਖਿਆ ਮਤਲਬ ਫਾਈਨਲ ਆ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਹੁਣ ਤਾਂ ਕੁਛ ਠੀਕ ਹੀ ਨਹੀਂ ਹੋ ਸਕਦਾ। ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਸਹਿਣਾ ਵੀ ਹੁੰਦਾ ਏ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਤੁਸੀਂ ਆਉਂਦਿਆਂ ਸਾਰ ਆਪਦੇ ਮਾਪਿਆਂ ਨੂੰ ਨਹੀਂ ਦੱਸਣੀਆਂ ਹੁੰਦੀਆਂ, ਕਿਉਂਕਿ ਕੁਛ ਸਮਾਂ ਪਾ ਕੇ ਉਹ ਚੀਜ਼ਾਂ ਠੀਕ ਹੋ ਜਾਂਦੀਆਂ। ਕਈ ਵਾਰ ਘਰਾਂ ਦੇ ਵਿੱਚ ਛੋਟੇ ਛੋਟੇ ਲੜਾਈ ਝਗੜੇ ਹੁੰਦੇ ਆ, ਤੁਸੀਂ ਕੀ ਕਰਦੇ ਆ, ਫੱਟ ਚੱਕਿਆ ਫੋਨ ਆਪਦੀ ਮਾਂ ਨੂੰ ਲਾ ਲਿਆ, ਤੁਸੀਂ ਘੰਟੇ ਬਾਅਦ, ਅੱਧੇ ਘੰਟੇ ਬਾਅਦ ਜਾਂ ਇੱਕ ਦਿਨ ਬਾਅਦ ਉਹ ਤੁਹਾਡਾ ਮਸਲਾ ਹੱਲ ਵੀ ਹੋ ਜਾਂਦਾ, ਤੁਹਾਡਾ ਜਿਹੜਾ ਮਨ ਮੁਟਾਵ ਦੂਰ ਹੋ ਜਾਂਦਾ ਹੈ। ਪਰ ਮਾਂ ਬਾਪ ਉੱਥੇ ਬੈਠਾ ਇਹ ਸੋਚੀ ਜਾਂਦਾ ਕਿ ਸਾਡੀ ਕੁੜੀ ਪਤਾ ਨਹੀਂ ਕਿੰਨੀ ਕੁ ਸੂਲੀ 'ਤੇ ਟੰਗੀ ਹੋਈ ਆ ਉਹਨਾਂ ਨੇ, ਜਿਹੜਾ ਇੰਨਾ ਬੁਰਾ ਹਾਲ ਹੈ। ਸੋ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਕਰਕੇ ਇੱਥੇ ਵੀ ਸਾਡੇ ਜਿਹੜੇ ਰਿਸ਼ਤੇ ਆ ਬਹੁਤ ਖਰਾਬ ਹੁੰਦੇ ਆ। ਸੋ ਕੋਸ਼ਿਸ਼ ਕਰੋ ਹੌਲੀ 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 ਮਸਲਿਆਂ ਨੂੰ ਜਿਹੜਾ ਹੱਲ ਕਰੋ, ਆਪਦੇ ਆਪ ਪਿਆਰ ਨਾਲ ਕਰੋ ਹੱਲ, ਅਤੇ ਨਿੱਕੀ ਨਿੱਕੀ ਗੱਲ ਆ ਜਿਹੜੀ ਉਹ ਪਿੱਛੇ ਆਪਦੇ ਮਤਲਬ ਮਾਪਿਆਂ ਨੂੰ ਨਾ ਦੱਸੋ। ਕੋਸ਼ਿਸ਼ ਕਰੋ ਤੁਸੀਂ ਖੁਦ ਉਹਨੂੰ ਪਿਆਰ ਨਾਲ, ਮਿਠਾਸ ਨਾਲ ਹੈਂਡਲ ਕਰੋ। ਹਾਂ, ਜੇ ਕੁਛ ਠੀਕ ਨਹੀਂ ਹੋ ਰਿਹਾ, ਜਿੱਦਾਂ ਸਾਡੀ ਨੇਹਾ ਭੈਣ ਨਾਲ ਹੋਇਆ, ਉਦੋਂ ਦੱਸਣਾ, ਉਦੋਂ ਕਰਨਾ ਸਾਰਾ ਕੁਛ ਉਹ ਵੱਖਰੀ ਗੱਲ ਹੈ, ਕਰਨਾ ਵੀ ਚਾਹੀਦਾ ਉਦੋਂ। ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਛੋਟੀਆਂ ਛੋਟੀਆਂ ਗੱਲਾਂ ਨੂੰ ਮਤਲਬ ਅੱਖੋਂ ਪਰੋਖੇ ਕਰੋ, ਐਡਜਸਟ ਕਰਨ ਦੀ ਕੋਸ਼ਿਸ਼ ਕਰੋ ਪਰਿਵਾਰ ਦੇ ਨਾਲ। ਹਰ ਕਿਤੇ ਆਪਾਂ ਸਹੀ ਨਹੀਂ ਹੁੰਦੇ ਅਤੇ ਹਰ ਕਿਤੇ ਦੂਜੇ ਗਲਤ ਨਹੀਂ ਹੁੰਦੇ, ਹਰ ਕਿਤੇ ਦੂਜੇ ਸਹੀ ਨਹੀਂ ਹੁੰਦੇ ਅਤੇ ਆਪਾਂ ਹਰ ਕਿਤੇ ਗਲਤ ਨਹੀਂ ਹੁੰਦੇ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਜੀ, ਤੁਸੀਂ ਵੀ ਆਪਦੇ ਜਿਹੜੇ ਵਿਚਾਰ ਆ ਕਮੈਂਟ ਬਾਕਸ ਵਿੱਚ ਜ਼ਰੂਰ ਦਿਆ ਕਰੋ। ਸਾਡਾ ਇਹੀ ਸੁਪਨਾ ਹੈ ਕਿ ਜਿੱਦਾਂ ਸੋਹਣੀ ਜ਼ਿੰਦਗੀ, ਸੋਹਣਾ ਸਮਾਜ, ਸੋਹਣਾ ਪਰਿਵਾਰ ਅਸੀਂ ਸਿਰਜੀਏ, ਕਿਉਂਕਿ ਸਮਾਜ ਦੇ ਵਿੱਚ ਸਭ ਤੋਂ ਪਹਿਲਾਂ ਪਰਿਵਾਰ ਆਉਂਦਾ ਏ। ਜੇ ਅਸੀਂ ਅੱਛਾ ਪਰਿਵਾਰ ਸਿਰਜਾਂਗੇ ਤਾਂ ਅੱਛਾ ਸਮਾਜ ਆਪਦੇ ਆਪ ਸਿਰਜਿਆ ਜਾਊਗਾ। ਸੋ ਮੇਰੀਆਂ ਭੈਣਾਂ ਨੂੰ, ਮੇਰੀਆਂ ਧੀਆਂ ਨੂੰ, ਕੁੜੀਆਂ ਨੂੰ ਮੇਰੀ ਬੇਨਤੀ ਹੈ, ਇਹਨਾਂ ਗੱਲਾਂ ਨੂੰ ਧਿਆਨ 'ਚ ਰਾਜੇ ਰੱਖਿਆ ਕਰੋ। ਆਜ਼ਾਦੀ ਦਾ ਕਦੇ ਵੀ ਗਲਤ ਫਾਇਦਾ ਨਾ ਉਠਾਓ। ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਸਮਝ ਕੇ ਨਿਭਾਓ। ਉਹਨੂੰ ਕਦੇ ਵੀ ਚੌਧਰ ਨਾਲ ਜੋੜ ਕੇ ਜਿਹੜਾ ਆਪਦਾ ਰੁਤਬਾ ਹੈ ਉਹ ਸਹੁਰੇ ਪਰਿਵਾਰ 'ਚ ਨਾ ਘਟਾਇਓ। ਸੋ ਆਸ ਕਰਦੀ ਹਾਂ ਅੱਜ ਦਾ ਇਹ ਵਿਸ਼ਾ, ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਕਮੈਂਟ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।